Sidhu Moose Wala, ਜਿਸ ਨੂੰ ਕਿ ਇਸ ਦੁਨੀਆ ਤੋਂ ਗਿਆ ਨੂੰ 29 ਮਈ ਨੂੰ ਪੂਰੇ 2 ਸਾਲ ਹੋ ਜਾਣਗੇ ਤੇ 29 ਮਈ ਨੂੰ ਹੀ ਸਿੱਧੂ ਪਰਿਵਾਰ ਵੱਲੋਂ ਸਿੱਧੂ ਮੂਸੇਵਾਲਾ ਦੀ ਦੂਸਰੀ ਬਰਸੀ ਮਨਾਈ ਜਾਵੇਗੀ। ਦਸਤਾਰ ਕਲੱਬ ਮਸਤੂਆਣਾ ਦੇ ਕੁਝ ਮੈਂਬਰ ਬਰਸੀ ਦੇ ਸੰਬੰਧ ਵਿੱਚ ਮੂਸੇ ਹਵੇਲੀ ਗਏ, ਜਿੱਥੇ ਉਹਨਾਂ ਨੇ ਬਲਕੌਰ ਸਿੰਘ ਨਾਲ ਗੱਲਬਾਤ ਕਰਕੇ ਦੱਸਿਆ ਕਿ ਸਾਨੂੰ ਬਲਕੌਰ ਸਿੰਘ ਨੇ ਕਿਹਾ ਹੈ ਕਿ ਇਲੈਕਸ਼ਨ ਹੋਣ ਕਰਕੇ ਇਸ ਵਾਰ ਅਸੀਂ ਬਰਸੀ ਤੇ ਜ਼ਿਆਦਾ ਵੱਡਾ ਇਕੱਠ ਨਹੀਂ ਕਰ ਰਹੇ ਤੇ ਨਾ ਹੀ ਕਿਸੇ ਨੂੰ ਸੱਦਾ ਦੇ ਰਹੇ ਹਾਂ। ਮੂਸੇ ਪਿੰਡ ਮਨਾਈ ਜਾਣ ਵਾਲੀ ਬਰਸੀ ਵਿੱਚ ਬਸ ਆਸ-ਪਾਸ ਦੇ ਪਿੰਡਾਂ ਦੇ ਲੋਕ ਹੀ ਸ਼ਾਮਲ ਹੋਣਗੇ। ਦਸਤਾਰ ਕਲੱਬ ਮਸਤੂਆਣਾ ਵੱਲੋਂ 29 ਮਈ ਵਾਲੇ ਦਿਨ ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਹੋਰ ਕੀ ਦੱਸਿਆ ਇਹਨਾਂ ਮੁੰਡਿਆਂ ਨੇ, ਦੇਖੋ ਅੱਗੇ ਪੂਰੀ ਵੀਡੀਓ ਤੇ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਉਸ ਦਿਨ ਦੂਰ ਦੁਰਾਡੇ ਦੇ ਫੈਨ ਮੂਸੇ ਨਾ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ 29 ਮਈ 2024 ਨੂੰ ਬਾਈ ਸ਼ੁਭਦੀਪ ਸਿੰਘ ਸਿੱਧੂ ਦੀ ਬਰਸੀ ਉੱਪਰ ਮਸਤੂਆਣਾ ਸਾਹਿਬ ਦਸਤਾਰ ਕਲੱਬ ਵੱਲੋਂ ਦਸਤਾਰ ਸਿਖਲਾਈ ਕੈਂਪ ਲੰਗਰ ਦਸਤਾਰਾਂ ਦੇ ਲਗਾਇਆ ਜਾਣਾ ਹੈ। ਸੋ ਇਸ ਵਿੱਚ ਆਪਣੀ ਬਾਈ ਜੀ ਤੇ ਬਾਪੂ ਜੀ ਨਾਲ ਗੱਲਬਾਤ ਹੋਈ ਸਾਰੀ। ਸੋ ਉਹਨਾਂ ਨੇ ਕਿਹਾ ਵੀ ਹਾਲਾਤਾਂ ਨੂੰ ਤੇ ਵੋਟਾਂ ਨੂੰ ਆਪਾਂ ਨਜ਼ਰ ਵਿੱਚ ਰੱਖਦੇ ਹੋਏ ਐਤਕੀ ਬਾਹਲਾ ਇਕੱਠ ਨਹੀਂ ਕੀਤਾ। ਸੋ ਇਹ ਜਿਹੜੀ ਬਰਸੀ ਆ, ਉਹ ਪਿੰਡ ਪੱਧਰ ਤੇ ਹੀ ਮਨਾਈ ਜਾਣੀ ਹੈ ਗੁਰਦੁਆਰਾ ਸਾਹਿਬ ਵਿਖੇ। ਸੋ ਨੇੜੇ ਦੇ ਵੀਰਾਂ ਨੂੰ ਤਾਂ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਰ ਪਹੁੰਚੋ, ਪਰ ਜਿਹੜੇ ਦੂਰ ਵਾਲੇ ਵੀਰ ਨੇਗੇ, ਸੋ ਉਹ ਜੇ ਹੋ ਸਕੇ ਤਾਂ ਨਾ ਆਉਣ, ਕਿਉਂਕਿ ਇਹਨਾਂ ਨੇ ਵੋਟਾਂ ਕਰਕੇ ਵੀ ਬਾਹਲਾ ਇਕੱਠ ਨਹੀਂ ਕੀਤਾ ਤੇ ਇੱਕ ਬੱਚਾ ਵੀ ਛੋਟਾ, ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੀ ਹੈ। ਸੋ ਬੇਨਤੀ ਆ ਵੀਰਾਂ ਨੂੰ ਵੀ ਜਿਹੜੀ ਇਹ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਾਂ ਜੋ ਆਪਣਾ ਇਹ ਜਿਹੜਾ ਲੰਗਰ ਦਸਤਾਰਾਂ ਦੇ ਬਾਈ ਦੀ ਜਿਹੜੀ ਸੋਚ ਆ ਵੀ ਬੱਚੇ ਪੱਗਾਂ ਬੰਨ੍ਹਣ, ਸੋ ਵੱਧ ਤੋਂ ਵੱਧ ਫੈਲ ਸਕੇ।
ਕੀ ਤੁਸੀਂ ਪਰੇਸ਼ਾਨ ਹੋ? ਘਰ ਬੈਠੇ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਖੋਇਆ ਪਿਆਰ ਵਾਪਸ ਪਾਉਣਾ, ਪ੍ਰੇਮ ਵਿਆਹ 'ਚ ਰੁਕਾਵਟ, ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਮਨਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਪੀਆਰ 'ਚ ਰੁਕਾਵਟ, ਔਲਾਦ ਸੁੱਖ, ਨੌਕਰੀ ਕਾਰੋਬਾਰ 'ਚ ਰੁਕਾਵਟ। Get ex love back in your life. ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗੀ। It's my promise.
ਮਾਤਾ ਸ਼ਿਵਾਨੀ ਜੀ, 95203 44944।